ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਠਾਕ ਆ, ਚੜ੍ਹਦੀ ਕਲਾ। ਅੱਜ ਵੀ ਸਾਡੇ ਬਹੁਤ ਜ਼ਿਆਦਾ ਧੁੱਪ ਲੱਗੀ ਹੋਈ ਆ, ਹਜੇ ਕਾਫੀ ਮਤਲਬ ਗਰਮੀ ਹੈਗੀ ਆ ਤੇ ਬਸ ਇਦਾਂ ਹੀ ਆ, ਚੱਲੀ ਜਾਂਦਾ ਕੰਮ। ਤੇ ਅੱਜ ਆਪਾਂ ਬਣਾਉਣੇ ਆ ਪ੍ਰਸ਼ਾਦ ਵੇਸਣ ਦਾ ਤੇ ਥੋੜਾ ਜਿਹਾ ਆਟਾ ਪਾਵਾਂਗੇ ਕਣਕ ਦਾ। ਪਾਣੀ ਆਪਾਂ ਰੱਖ ਲਿਆ ਗਰਮ, ਇੱਧਰ ਪਾਣੀ ਰੱਖਦਾ ਤੇ ਇੱਧਰ ਆਪਾਂ ਰੱਖ ਲਈ ਫਰਾਈ ਪੈਨ। ਤੇ ਇਹ ਨਾ ਪ੍ਰਸ਼ਾਦ ਮਤਲਬ ਬਣਾ ਰਹੇ ਆ ਕਿ ਵਿਰਾਜ ਵੀ ਖਾ ਲੈਂਦਾ, ਵਿਰਾਜ ਪ੍ਰਸ਼ਾਦ ਖਾ ਲੈਂਦਾ ਖੁਸ਼ ਹੋ ਕੇ। ਬਦਲ ਬਦਲ ਕੇ ਚੀਜ਼, ਜਿੱਦਾਂ ਖਿਚੜੀ ਹੋ ਗਈ ਤੇ ਆਟੇ ਦਾ ਵੇਸਣ ਦਾ ਪ੍ਰਸ਼ਾਦ ਹੋ ਗਿਆ ਤੇ ਜਿੱਦਾਂ ਕਿ ਰੋਟੀ ਹੋ ਗਈ, ਹੈ ਨਾ, ਇੱਦਾਂ ਬਦਲ ਬਦਲ ਕੇ ਚੀਜ਼ਾਂ ਜਿਹੀਆਂ ਬੱਚਾ ਖਾ ਲੈਂਦਾ। ਜੇ ਹੁਣ ਆਪਾਂ ਇੱਕੋ ਵੀ ਚੀਜ਼ ਖਵਾਈ ਜਾਈਏ ਤੇ ਬੱਚਾ ਨਹੀਂ ਖਾਂਦਾ। ਤੇ ਪਾ ਲਾਂਗੇ ਆਪਾਂ ਘਿਓ। ਅੱਗੇ ਵੀ ਇੱਕ ਦਿਨ ਮੈਂ ਬਣਾਇਆ ਸੀ। ਤੇ ਇੱਧਰ ਆਪਾਂ ਲੈ ਲਿਆ ਵੇਸਣ ਤੇ ਆਟਾ। ਗੈਸ ਘੱਟ ਕਰ ਲਈਏ ਤੇ ਇੰਨੇ ਨਾਲ ਬੱਚਾ, ਮਿੱਠਾ ਵੀ ਆਪਾਂ ਘੱਟ ਰੱਖਾਂਗੇ ਕਿਉਂਕਿ ਮਿੱਠਾ ਵੀ ਬੱਚੇ ਘੱਟ ਖਾ ਕੇ ਖੁਸ਼ ਨੇ। ਤੇ ਥੋੜਾ ਜਿਹਾ ਇੰਡੀਆ ਦੀਆਂ ਖਬਰਾਂ, ਇੰਡੀਆ ਆਪਦੇ ਭੈਣ ਭਰਾਵਾਂ ਨੂੰ ਪੁੱਛ ਕੇ, ਜਿਵੇਂ ਜਸਪ੍ਰੀਤ ਦੇ ਮੰਮੀ ਡੈਡੀ ਹੋਣੀ ਇੰਡੀਆ ਨੇ, ਉਹਨਾਂ ਨੂੰ ਪੁੱਛ ਕੇ ਵੀ ਕਿੱਦਾਂ ਪਾਣੀ ਹੜ੍ਹਾਂ ਦਾ ਹੈ ਨਾ, ਕਿਵੇਂ ਆ, ਘਟਿਆ ਏ, ਕਿੱਦਾਂ ਏ, ਤੇ ਥੋੜਾ ਜਿਹਾ ਸਕੂਨ ਮਿਲਦਾ ਪੁੱਛ ਕੇ ਉਹਨਾਂ ਨੂੰ ਵੀ ਚੱਲ ਸ਼ੁਕਰ ਆ ਥੋੜਾ ਜਿਹਾ ਪਰਮਾਤਮਾ ਨੇ ਕਿਤੇ ਕਿਰਪਾ ਕੀਤੀ ਆ ਵੀ ਥੋੜਾ ਜਿਹਾ ਸੁੱਖ ਦਾ ਸਾਹ ਆਇਆ। ਇੰਨਾ ਕੁ ਆਟਾ ਪਾਵਾਂਗੇ ਤੇ ਵੀ ਸ਼ੁਕਰ ਆ ਪਰਮਾਤਮਾ ਨੇ ਕਿਰਪਾ ਕੀਤੀ ਕਿਤੇ ਪਾਣੀ ਘਟਿਆ। ਤੇ ਬਹੁਤ ਹੀ ਦੁੱਖ ਹੁੰਦਾ ਵਾ ਦੇਖ ਦੇਖ ਕੇ। ਤੇ ਇਹਨਾਂ ਦੇ ਵੀ ਝੋਨੇ ਦਿਖਾਉਂਦੇ ਸੀ ਤੇ ਐਂ ਵਿਛੇ ਪਏ ਆ ਝੋਨੇ, ਤਾਂ ਸੜੇ ਹੀ ਪਏ ਝੋਨੇ। ਚਲੋ ਬਣਾ ਲਈਏ ਆਪਾਂ। ਤੇ ਹੁਣ ਆਪਾਂ ਪਾ ਲਈਏ ਇਹ ਜਿਹੜੀਆਂ ਆਪਣੀਆਂ ਆਪਣੀ ਕੜਾਹੀ ਆ ਹਨਾ ਤੇ ਫਰਾਈ ਪੈਨ ਟਰਾਈ ਪਲਾਈ ਦੇ ਨੇ, ਬਹੁਤ ਜ਼ਿਆਦਾ ਇਹ ਤਪ ਜਾਂਦੇ ਨੇ। ਬਿਲਕੁਲ ਆਪਾਂ ਗੈਸ ਜਿਹੜਾ ਘੱਟ ਰੱਖਿਆ ਹੋਇਆ। ਹੁਣ ਆਪਾਂ ਪਾ ਲੈਂਦੇ ਹਾਂ ਵੇਸਣ। ਜਸਪ੍ਰੀਤ ਨੂੰ ਲੱਗਿਆ ਅੱਗੇ ਕਿ ਵੇਸਣ ਦਾ ਪ੍ਰਸ਼ਾਦ ਵੀ ਸਵਾਦ ਨਹੀਂ ਬਣਦਾ ਜਾਂ ਕਿਵੇਂ, ਮੈਨੂੰ ਲੱਗਦਾ ਉਹਨੇ ਨਹੀਂ ਖਾਧਾ ਹੋਣਾ ਕਦੇ ਅੱਗੇ। ਤੇ ਮੈਂ ਜਦੋਂ ਉਦਣ ਬਣਾਇਆ ਅੱਗੇ ਇੱਕ ਦਿਨ, ਕਹਿੰਦੀ ਮੰਮਾ ਇਹ ਤੇ ਬਾਹਲਾ ਹੀ ਸਵਾਦ, ਨਾਲੇ ਇਹ ਗਲਿਆਂ ਗੁਲਿਆਂ ਤੋਂ ਵੀ ਚੰਗਾ ਵੇਸਣ ਦਾ ਪ੍ਰਸ਼ਾਦ। ਤੇ ਜਿਵੇਂ ਆਪਾਂ ਨੂੰ ਖੰਘ ਜ਼ੁਕਾਮ ਵੀ ਲੱਗਾ ਨਾ, ਤੇ ਆਪਾਂ ਮੈਂ ਇੱਥੇ ਦੱਸਣਾ ਚਾਹੂੰਗੀ ਭੈਣ ਭਰਾਵਾਂ ਨੂੰ ਕਿ ਰਾਤ ਦੇ ਟਾਈਮ ਥੋੜ੍ਹਾ ਜਿਹਾ ਚਮਚਾ ਕੁ ਘਿਓ ਦਾ ਪਾ ਕੇ, ਚਮਚਾ ਕੁ ਘਿਓ ਦਾ ਪਾ ਕੇ ਤੇ ਵੇਸਣ ਭੁੰਨ ਕੇ ਤੇ ਵਿੱਚ ਪਾ ਲੈਣਾ ਦੁੱਧ, ਤੇ ਤੁਸੀਂ ਮਾੜੀ ਜਿਹੀ ਪਾ ਲਓ ਮਿਸ਼ਰੀ, ਤੇ ਇਹਦੀ ਦੋਧੀ ਜਿਹੀ ਬਣਾ ਕੇ ਨਾ ਤੇ ਉਹ ਤੁਸੀਂ ਪੀ ਕੇ ਪੈ ਜਾਓ, ਬਹੁਤ ਜਲਦੀ ਜ਼ੁਕਾਮ ਜਿਹੜਾ ਇਹ ਠੀਕ ਹੁੰਦਾ ਵਾ।
ਤੇ ਕਿਉਂਕਿ ਬਦਲਦੇ ਮੌਸਮ ਦੇ ਨਾਲ ਇਹ ਸਾਰਿਆਂ ਨੂੰ ਹੀ ਹੁੰਦਾ, ਪ੍ਰੋਬਲਮ ਆਉਂਦੀ ਆ ਗਲਿਆਂ ਦੀ, ਜ਼ੁਕਾਮ ਦੀ, ਸਾਰਿਆਂ ਦੇ। ਚਲੋ ਆਪਾਂ ਹੁਣ ਬਣਾ ਲਈਏ, ਤੁਹਾਨੂੰ ਨਾਲ ਹੁੰਦੇ ਦਿਖਾਵਾਂਗੇ। ਤੁਸੀਂ ਵੀ ਦੇਖੋ ਬਾਹਰ ਦਾ ਮੌਸਮ, ਬਹੁਤ ਜ਼ਿਆਦਾ ਧੁੱਪ ਆ, ਇੰਨਾ ਵੀ ਕੱਪੜੇ ਕੁਪੜੇ ਜਲਦੀ ਸੁੱਕ ਜਾਂਦੇ ਆ ਧੁੱਪ ਦੇ ਨਾਲ, ਨਹੀਂ ਤਾਂ ਬਹੁਤ ਔਖਾ ਹੁੰਦਾ। ਬੱਦਲ ਤੇ ਹੁੰਦਾ ਵਾ ਬੜਾ ਤੇ ਪਰ ਚਲਿਆ ਜਾਂਦਾ। ਲਓ ਜੀ, ਆਟਾ ਜਿਹੜਾ ਬਿਲਕੁਲ ਭੁੰਨਿਆ ਗਿਆ। ਤੇ ਇਹ ਜਿਹੜਾ ਵੇਸਣ ਦਾ ਤੇ ਆਟੇ ਦਾ ਪ੍ਰਸ਼ਾਦ ਹੁੰਦਾ, ਇਹਦੀ ਇਹ ਨਿਸ਼ਾਨੀ ਹੁੰਦੀ ਆ ਕਿ ਜਦੋਂ ਸਮੈਲ ਆਉਣ ਲੱਗ ਜੇ ਹਨਾ, ਤੇ ਉਦੋਂ ਇਹ ਮਤਲਬ ਸਮਝ ਲਓ ਵੀ ਪੂਰਾ ਭੁੰਨਿਆ ਗਿਆ। ਆਪਾਂ ਹੁਣ ਪਾ ਦਿੰਦੇ ਇਹਦੇ 'ਚ ਖੰਡ। ਖੰਡ ਥੋੜ੍ਹੀ ਪਾਈ ਆ, ਮੋਟੀ ਖੰਡ ਆ, ਕਾਫੀ ਮਿੱਠਾ ਇਹਦੇ ਵਿੱਚ। ਤੇ ਚਲੋ ਹੁਣ ਆਪਾਂ ਪਾ ਦਈਏ ਇਹਦੇ 'ਚ ਪਾਣੀ, ਬਾਅਦ 'ਚ ਦਿਖਾਉਂਦੇ ਆ। ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਬਸ ਇਹਦੀ ਭੁੰਨੇ ਹੋਏ ਆਟੇ ਦੀ ਇਹੀ ਨਿਸ਼ਾਨੀ ਆ ਕਿ ਜਦੋਂ ਆਪਾਂ ਪਾਣੀ ਪਾਉਂਦੇ ਆ ਹਨਾ, ਬਿਲਕੁਲ ਵੀ ਫਰਾਈ ਪੈਨ ਦੇ ਨਾਲ, ਕੜਾਹੀ ਦੇ ਨਾਲ ਨਹੀਂ ਲੱਗਦਾ। ਦੇਖੋ ਕਿਵੇਂ ਭੱਜਿਆ ਫਿਰਦਾ ਵਿੱਚ। ਤੇ ਇਹ ਨਿਸ਼ਾਨੀ ਹੁੰਦੀ ਆ ਕਿ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਵਾ। ਤੇ ਤੁਸੀਂ ਉੱਤੋਂ ਦੀ ਵੀ ਥੋੜ੍ਹਾ ਜਿਹਾ ਘਿਓ ਪਾ ਸਕਦੇ ਹੋ, ਥੋੜ੍ਹਾ ਜਿਹਾ, ਜਿਵੇਂ ਮੈਂ ਹੁਣ ਥੋੜ੍ਹਾ ਜਿਹਾ ਪਾਉਂਗੀ ਉੱਤੋਂ ਦੀ, ਹੋਰ ਵੀ ਜ਼ਿਆਦਾ ਜਿਹੜੀ ਆ ਉਹਦੀ ਸ਼ਾਈਨ, ਚਾਰ ਚੰਦ ਲੱਗ ਜਾਣਗੇ। ਦੇਖੋ ਕਿੰਨਾ ਸੋਹਣਾ ਬਣਿਆ ਤੇ ਬਿਲਕੁਲ ਵੀ ਇਹ ਕੜਾਹੀ ਦੇ ਨਾਲ ਨਹੀਂ ਲੱਗ ਰਿਹਾ। ਚਲੋ ਹੁਣ ਆਪਾਂ ਇਹਨੂੰ ਠੰਡਾ ਕਰਕੇ ਤੇ ਵਿਰਾਜ ਨੂੰ ਦਿੰਨੇ ਆ ਖਵਾ। ਬਹੁਤ ਸੋਹਣਾ ਬਣ ਗਿਆ ਪ੍ਰਸ਼ਾਦ ਤੇ ਮਿੱਠਾ ਘੱਟ ਹੀ ਵਧੀਆ ਰਹਿੰਦਾ। ਵੇਸਣ ਦਾ ਤੇ ਆਟੇ ਦਾ ਪ੍ਰਸ਼ਾਦ ਜ਼ਰੂਰ ਟਰਾਈ ਕਰਿਓ ਤੁਸੀਂ ਵੀ, ਖਾ ਕੇ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦਾ। ਚਲੋ ਠੀਕ ਆ ਜੀ, ਆਪਾਂ ਬਣਾਇਆ ਆਟੇ ਦਾ ਤੇ ਵੇਸਣ ਦਾ ਪ੍ਰਸ਼ਾਦ। ਤੇ ਜਿਹੜੇ ਵੀ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ, ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖਣ, ਜਿਉਂਦੇ ਵਸਦੇ ਰਹੋ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।